ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੀ ਬੇਟੀ ਲੱਗੀ ਹੈ ਜੀ ਸੈਂਡਵਿਚ ਬਣਾਉਣ। ਇਹ ਬ੍ਰੈਡ ਲੈ ਕੇ ਆਏ ਜੀ ਆਪਾਂ। ਇੱਧਰ ਆਲੂ ਪਏ ਨੇ ਜੀ, ਇੱਧਰ ਪਿਆਜ਼, ਇੱਧਰ ਟਮਾਟਰ, ਇੱਧਰ ਸੌਸਾਂ ਜੀਆਂ ਪਈਆਂ ਜੀ, ਤੇ ਆਪਣਾ ਗਾਰਲਿਕ ਬਟਰ, ਇਹ ਸੁੱਕਾ ਮਸਾਲਾ।
ਇਹ ਆਪਾਂ ਮੈਸ਼ ਕਰ ਲਾਂਗੇ। ਯੈਸ।
ਤੇ ਲਓ ਜੀ, ਦੱਸੋ ਜੀ।
ਸਭ ਤੋਂ ਪਹਿਲਾਂ ਮੈਸ਼ ਮੈਸ਼ ਕਰਾਂਗੇ ਇਹਨੂੰ ਚੰਗੇ ਤਰੀਕੇ ਨਾਲ।
ਹੂੰ ਹੂੰ
ਇਹਨੂੰ ਨਾ ਪਹਿਲਾਂ ਜਿਵੇਂ ਆਲੂ ਆਪਾਂ ਉਬਾਲਦੇ ਨਾ, ਉਹਨੂੰ ਥੋੜ੍ਹਾ ਲਾਈਕ ਫੋਰ ਪੀਸਿਸ 'ਚ ਕੱਟ ਲਿਆ ਕਰੋ, ਥੋੜ੍ਹਾ ਈਜ਼ੀ।
ਹੂੰ ਹਾਂਜੀ, ਦੱਸੋ।
ਸਭ ਤੋਂ ਪਹਿਲਾਂ ਮਤਲਬ ਆਲੂ ਨੂੰ ਜਦੋਂ ਉਬਾਲਦੇ ਹੋ ਨਾ, ਉਹਨਾਂ ਨੂੰ ਛਿੱਲਣ ਤੋਂ ਬਾਅਦ ਚਾਰ ਪੀਸਿਸ 'ਚ ਕੱਟ ਲਿਆ ਕਰੋ, ਤਾਂ ਨਾ ਥੋੜ੍ਹਾ ਈਜ਼ੀ ਰਹਿੰਦਾ ਹੈ ਇਹਨੂੰ ਮੈਸ਼ ਕਰਨਾ ਅਤੇ ਉਹ ਠੰਡਾ ਵੀ ਘੱਟ, ਮਤਲਬ ਠੰਡਾ ਹੋ ਜਾਂਦਾ ਵਾ ਉਸ ਟਾਈਮ ਤੱਕ।
ਹੂੰ ਹੂੰ ਅੱਛਾ ਜੀ, ਠੀਕ ਹੈ ਜੀ।
Then ਹੁਣ ਹੱਥ ਨਾਲ ਕਰਾਂ?
ਹਾਂਜੀ, ਚਲੋ।
ਹੱਥ ਨਾਲ ਵੀ ਕਰਾਂ?
ਤੇ ਹੁਣ ਇਹਨੂੰ ਇਹਦੇ ਵਿੱਚ ਸਮਾਨ ਵਗੈਰਾ ਰਲਾਓ।
ਹੱਥ ਨਾਲ ਵੀ ਕਰਾਂ?
ਹੱਥ ਨਾਲ ਵੀ ਕਰਾਂਗੇ, ਹੱਥ ਨਾਲ ਨਹੀਂ ਕਰਨਾ ਪੁੱਤ, ਗਰਮ ਹੈ ਬਹੁਤ ਇਹ। ਲਓ ਜੀ,
ਓਕੇ, ਹੁਣ ਪਾ ਪਿਆਜ਼ ਸਾਰਾ।
ਇਸ ਵਿੱਚ ਸਭ ਤੋਂ ਪਹਿਲਾਂ ਹਾਂ ਪਿਆਜ਼ ਪਾ ਲਓ। ਤਕਰੀਬਨ ਪਾ ਲੈ, ਹਾਂਜੀ, ਚਾਰ ਪੰਜ ਸੈਂਡਵਿਚ ਬਣ ਜਾਣਗੇ ਆਪਣੇ। ਇਹ ਬੱਚਿਆਂ ਨੂੰ ਆਉਣੇ ਚਾਹੀਦੇ ਨੇ, ਚਾਹੀਦੇ ਨੇ ਜੀ। ਮੈਂ ਵੀ ਥੋੜ੍ਹਾ ਜਿਹਾ ਘੁੰਮ ਜਾਂਦੀ ਕਈ ਵਾਰੀ। ਜ਼ਿਆਦਾ ਵੀ ਨਾ ਪਾ ਪੁੱਤ, ਓਵਰ ਨਾ ਹੋ ਜੇ, ਪਾਪਾ ਜੀ ਨੇ ਪਿਆਜ਼ ਸ਼ਾਇਦ ਨਹੀਂ ਖਾਣਾ।
ਚਲੋ ਕੋਈ ਗੱਲ ਨਹੀਂ, it's enough. ਆਪਾਂ ਉਨਾ ਕੁ ਹੀ ਕੱਟਿਆ ਹੋਇਆ ਅਸੀਂ ਵੀ।
ਹਾਂ, ਇਹ ਹੈਗਾ ਲਾਲ ਮਿਰਚ, ਹਾਂਜੀ ਪਾ ਦਿਓ।
ਪਾ ਹੋਰ ਵੀ
ਨਮਕ ਬਸ ਬਹੁਤ ਹੈ, ਨਮਕ ਪਾ ਦੇ।
ਨਮਕ
ਹਾਂਜੀ, ਅਕੋਰਡਿੰਗ ਟੂ ਟੇਸਟ।
ਬਸ।
ਹੂੰ
ਉਹ ਪਾਣਾ ਲਾਲ ਹਰੀ ਮਿਰਚ
ਤੇ ਕੀ ਚੀਜ਼? ਹਰੀ ਮਿਰਚ ਨਹੀਂ, ਜ਼ਿਆਦਾ ਹੋ ਜਾਣਾ ਫਿਰ ਪਾਪਾ ਜੀ ਤੇ ਨਹੀਂ ਖਾਇਆ ਜਾਣਾ ਪੁੱਤ।
ਪਾ ਲੈਂਦੇ ਹਾਂ,
ਆਪਾਂ ਨੇ ਬਸ ਆਪਣੇ ਵਾਲੇ 'ਚ ਪਾ ਲਾਂਗੇ।
ਆਪਣੇ ਵਾਲੇ 'ਚ ਪਾ ਦਾਂਗੇ।
ਤੇ ਹੁਣ ਇੱਧਰ ਆਪਣਾ ਤਵਾ ਵੀ ਰੈਡੀ ਆ। ਨਹੀਂ, ਗਰਮ ਹੈ ਪੁੱਤ ਇਹ, ਮਾੜਾ ਜਿਹਾ ਗਰਮ ਨੂੰ ਕਰ।
ਨਹੀਂ ਯਾਰ, ਨਹੀਂ ਗਰਮ।
ਤੇ ਇੱਧਰ ਆਪਾਂ ਨੇ ਗੈਸ ਵੀ ਬਾਲ ਲਿਆ। ਤੇ ਹੁਣ ਆਪਾਂ ਕੱਟਦੇ ਹਾਂ ਬਰੀਕ ਬਰੀਕ ਮਿਰਚਾਂ। ਤੇ ਇਹਨੂੰ ਪੁੱਤ ਹੁਣ ਤੂੰ ਦੋ ਪਾਰਟ ਵਿੱਚ ਕਰ ਦੇ। ਥੋੜ੍ਹੀ ਜਿਹੀ ਇਹ ਪਾਪਾ ਜੀ ਲਈ ਕੱਢ ਦੇ ਸਾਈਡ ਤੇ, ਆਪਣੇ ਲਈ ਆਪਾਂ ਨੇ ਹਰੀ ਮਿਰਚ ਮਿਕਸ ਕਰ ਲੈਣੀ ਹੈ। ਪਹਿਲਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਓ ਤੇ ਵਧੀਆ ਜਿਹਾ ਬਣਾ ਦਿਓ। ਚਲੋ, ਦੋ ਪਾਰਟ ਵਿੱਚ ਕਰ ਦਿਓ ਇਹਨੂੰ। ਆਪਾਂ ਨੇ ਇਹਦੇ ਵਿੱਚ ਪਾ ਲਈਆਂ ਜੀ ਆਪਣੇ ਲਈ ਮਿਰਚਾਂ ਤੇ ਪਾਪਾ ਜੀ ਲਈ ਸਿੰਪਲ ਕੱਟਤਾ। ਦੋਵਾਂ 'ਚ ਨਿੰਬੂ ਨਿਚੋੜ ਦਿਓ ਬਸ, ਬਹੁਤਾ ਨਹੀਂ, ਬਹੁਤਾ ਨਹੀਂ, ਬਹੁਤਾ ਨਹੀਂ, ਬਸ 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 ਬਸ, ਓਕੇ ਰਿਪੋਰਟ। ਚਲੋ, ਹੁਣ ਇਹਨੂੰ ਮਿਕਸ ਕਰੋ ਬੱਚੇ ਪਹਿਲਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਪਾ ਜੀ ਲਈ ਦਈਏ। ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੇ ਘੱਟੇ ਸਮਾਨ ਪਾ ਕੇ ਦਿਆ ਜੀ। ਦੇਖਦੇ ਹਾਂ ਪਾਪਾ ਜੀ ਦਾ ਸੈਂਡਵਿਚ ਕਿਹੋ ਜਿਹਾ ਬਣਦਾ, ਖੁਸ਼ ਹੁੰਦੇ ਪਾਪਾ ਜੀ ਕਿ ਨਹੀਂ। ਪਾਪਾ ਜੀ ਅੰਦਰ ਪਾਠ ਸੁਣ ਕੇ ਹੁਣ ਖਬਰਾਂ ਸੁਣ ਰਹੇ ਆ ਤੇ ਉਹਨਾਂ ਦਾ ਰੋਜ਼ ਦਾ ਕੰਮ ਹੈ ਇਹ।
I think it's enough, right?
ਇੱਧਰ ਲਾਓ ਜੀ ਬਟਰ ਤੇ ਥੋੜ੍ਹਾ ਜਿਹਾ ਇਹਦੇ ਨਾਲੇ ਕੱਟ ਕੇ ਥੋੜ੍ਹਾ ਜਿਹਾ ਉੱਪਰ ਬਟਰ ਸਿੱਟ ਦਿਓ। ਮੈਨੂੰ ਫੜਾ, ਫਿਰ ਮੈਂ ਤੈਨੂੰ ਇੱਕ ਵਾਰੀ ਕਰਕੇ ਦੱਸਦੀ ਹਾਂ, ਦੂਜੀ ਵਾਰੀ ਫਿਰ ਤੂੰ ਖੁਦ ਕਰੀ। ਛੱਡ ਦੋ ਮੇਰੇ ਕੋਲੇ, ਮੇਰੇ ਕੋਲ ਛੱਡੋ ਇਹਨੂੰ।
No no I I can.
ਆਈ ਕਹਿਣਾ ਇਹਦੇ ਉੱਪਰ ਲਾ ਪੁੱਤ, ਗੈਸ ਦੇ ਉੱਪਰ, ਗੈਸ ਤਵੇ ਦੇ ਉੱਪਰ।
ਨਹੀਂ, ਉਹ ਐਕਸਟਰਾ ਖਾ ਜਾਂਦਾ। ਨਹੀਂ ਨਹੀਂ, ਬਸ ਨਾ ਇੱਕ ਚੀਜ਼ ਐਕਸਟਰਾ ਲੱਗੇ ਨਾ ਕੋਈ ਉਹ ਤਵਾ ਕਤਈ।
ਹਾਂ, ਅੱਛਾ, ਉੱਪਰ ਹੀ ਲਗਾ ਲੈਣਾ।
ਹੂੰ ਉਹ ਤਵੇ ਨਾਲ ਲੱਗ ਕੇ ਨਾ ਉਹ ਟੌਕਸਿਕ ਹੋ ਜਾਂਦਾ ਹੈ।
ਠੀਕ ਹੈ ਜੀ, ਓਕੇ ਜੀ। ਦੂਜਾ ਉਲਟਾ ਪਾਸਾ ਵੀ ਕਰ ਲਓ ਇਹਦਾ। ਐਨੇ ਟਾਈਮ 'ਚ ਤਾਂ ਅਸੀਂ ਖਾ ਕੇ ਉਹ ਜਾਣਾ ਤਾਂ ਭਾਈ। ਠੀਕ ਹੈ, ਜਿੰਨਾ ਟਾਈਮ ਤੋਂ ਇਹਨੂੰ ਪੋਚਾ ਪੋਚੀ ਜੀ ਲਾਈ ਜਾਂਦੀ ਆ। ਲੈ ਚਲੋ ਜੀ, ਲੱਗੋ ਜੀ, ਲੱਗੋ ਲੱਗੋ। ਚਲੋ ਥੋੜ੍ਹਾ ਜਿਹਾ ਇਹਦਾ ਟੇਸਟ ਕਰਨਾ ਸੀ। ਚਲੋ ਮੈਂ ਟੇਸਟ ਕਰਨ ਤੋਂ ਬਾਅਦ ਨਾ
ਮੇਰੇ ਹੱਥਾਂ ਵਾਲਾ ਦਿਖਾਈ ਜਾਂਦੇ ਵਾਲਾ।
ਨਹੀਂ। ਚਲੋ लो जी, इसको काटो और सॉस दो, पापा जी को खवा के आओ।
ਚਾਕੂ। ਦੇਖੋ, ਠੀਕ ਹੈ।
ठीक है जी, ਚਲੋ ਫੜਾ ਕੇ ਆਓ। ਕਰ ਲੈ ਪਾਪਾ ਜੀ। ਜੀ ਇਹਦੇ ਉੱਪਰ ਸੌਸ ਵੀ ਲਾ ਦਿਓ, ਇੱਥੇ ਲਾ ਦੇ ਇਹਦੇ ਪਰ।
ਉੱਪਰ ਲਾਣਾ ਕੀ ਰੱਖ ਦਿੰਦਾ ਮੈਂ।
ਹਾਂ,
ਸਾਰੀ ਪਾ ਦਾਂ?
ਥੋੜ੍ਹੀ ਜਿਹੀ ਪਾਈ ਪੁੱਤ, ਪਾਪਾ ਜੀ ਨੇ ਇੰਨੀ ਲੈਂਦੇ ਹੈਗੇ। ਬਸ ਚਲੋ, ਇਹ ਲੈ ਕੇ ਜਾ ਰਹੀ ਹਾਂ ਮੈਂ ਪਾਪਾ ਜੀ ਲਈ। ਦੇਖਦੀ ਹਾਂ।
ਨਮਕ ਪਾਣਾ ਇਹ 'ਚ?
ਹੈਂ, ਉਹ ਬੈਠੇ ਸਾਡੇ ਪਾਪਾ ਜੀ। ਪਾਪਾ ਜੀ, ਤੁਹਾਡੀ ਪੋਤੀ ਨੇ ਬਣਾਇਆ ਹੈ ਜੀ। ਆਪ ਤੁਹਾਡੀ ਪੋਤੀ ਨੇ ਬਣਾਇਆ, ਖਾ ਕੇ ਦੇਖੋ।
ਇਹ 'ਚ
ਤੇ ਹੁਣ ਆਪਾਂ ਸੈਕਿੰਡ ਬਣਾਵਾਂਗੇ ਆਪਣਾ। ਥੋੜ੍ਹਾ ਜਿਹਾ ਮੈਨੂੰ ਟੇਸਟ ਕਰਵਾ, ਫਿਰ ਥੋੜ੍ਹਾ ਜਿਹਾ ਨਮਕ ਦੇਖੀ ਇਹਦੇ ਵਿੱਚ। ਥੋੜ੍ਹਾ ਜਿਹਾ ਨਮਕ ਘੱਟ ਹੈ, ਥੋੜ੍ਹਾ ਜਿਹਾ, ਇੰਨਾ ਕੁ ਨਹੀਂ ਪੁੱਤ।
ਬਸ।
ਤੇ ਲਓ ਜੀ, ਹੁਣ ਆ ਗਈ ਜੀ ਵਾਰੀ ਮੇਰੀ। ਹੁਣ ਮੈਂ ਬਣਾਉਂਗੀ, ਮੈਂ ਖਾਊਂਗੀ। ਪਹਿਲਾਂ ਬਟਰ ਲਗਾ ਲਓ ਜੀ।
ਹਮ।
ਬਹੁਤਾ ਵੀ ਨਾ ਲਾ ਪੁੱਤ, ਬਹੁਤਾ ਨਹੀਂ, ਬਹੁਤਾ ਨਹੀਂ।
ਮੈਂ ਕੀ ਬੋਲਾਂ?
ਇੱਕ ਜਗ੍ਹਾ ਰੁੱਕ ਕੇ ਰੱਖਿਆ ਕਰ, ਖੜਾ ਕੇ ਰੱਖਿਆ ਕਰ ਇੱਕ ਜਗ੍ਹਾ ਤੇ। ਮੂੰਹ 'ਚ ਵੀ ਪਾਣੀ ਆ ਗਿਆ ਸਾਡੇ ਤਾਂ।
ਓਕੇ।
ਹਾਂਜੀ ਹਾਂਜੀ ਮੇਰੇ ਲਈ ਤਾਂ ਬਟਰ ਥੋੜਾ ਜਿਹਾ ਲਾਈ ਬਸ, ਜ਼ਿਆਦਾ ਨਾ ਲਾਈ। ਉੱਪਰ ਲਾ ਦੇ ਮਾੜਾ ਜਿਹਾ ਬਟਰ ਲਾ ਦੇ। ਓ ਮਾਈ ਗੋਸ਼। ਚਲੋ ਚਲੋ ਜੀ, ਲਓ ਜੀ, ਹੁਣ ਰੱਖੋ, ਫਿਰ ਮੈਂ ਖਾ ਕੇ ਦੱਸਦੀ ਹਾਂ। ਲਓ ਜੀ, ਇਹਨੂੰ ਨਾ ਐਦਾਂ ਐਦਾਂ ਕਰਕੇ ਦਬਾ ਦਿਓ। ਹਾਂ, ਵੈਲ ਡਨ। ਲਓ ਜੀ, ਦੇਖੋ ਬਈ, ਐਨ ਰਾੜ ਦੋ ਚੰਗੀ ਤਰ੍ਹਾਂ ਅੰਕਲ। ਮਾੜਾ ਗੈਸ ਤੇਜ਼ ਕਰੋ। ਬਟਰ ਤਾਂ ਲਗਾ ਲਓ ਥੋੜਾ ਜਿਹਾ।
ਨਹੀਂ, ਤੁਸੀਂ ਥੋੜਾ ਜਿਹਾ ਕਿਹਾ ਸੀ, ਉਨਾ ਕੁ ਲਾਇਆ।
ਉਨਾ ਹੀ ਲਾਇਆ ਬਸ, ਮਾੜਾ ਜਿਹਾ, ਜ਼ਿਆਦਾ ਹੀ ਘੱਟ ਨਹੀਂ ਹੋ ਗਿਆ?
ਨਹੀਂ।
ਚਲੋ, ਹਾਂ, ਇਹਨੂੰ ਚੰਗੀ ਤਰੀਕੇ ਨਾਲ ਰਾੜ ਕੇ ਮੈਨੂੰ ਕੱਟ ਕੇ ਦਿਓ, ਫਿਰ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਹਾਂ ਕਿਆ ਹਿਸਾਬ ਕਿਤਾਬ ਇਹਦਾ। ਠੀਕ ਹੈ ਜੀ।
ਕੋ ਪਲੇਟ ਚੱਕੋ।
ਪਲੇਟ, ਇੱਕ ਮਿੰਟ। ਲਓ ਜੀ, ਇੱਧਰ ਹੋ ਗਿਆ ਜੀ ਮੇਰਾ ਵੀ ਰੈਡੀ। ਤੇ ਇਹਨੂੰ ਕੱਟੋ ਤਾਂ ਸਹੀ ਜੀ, ਪੂਰਾ ਪ੍ਰੋਫੈਸ਼ਨਲ ਬੰਦਾ ਨਹੀਂ ਹੈ ਬਾਈ ਤੂੰ। ਚਾਰ ਪੀਸ ਕਰ ਦੋ ਇਹਦੇ, ਚਾਰ ਪੀਸ।
ਚਾਰ?
ਹਾਂਜੀ, ਚਾਰ ਕਰ ਦੋ ਜੀ ਤੁਸੀਂ।
ਦੋ ਹੁੰਦੇ ਹੁੰਦੇ ਆ।
ਆਪਾਂ ਆਪਣੇ ਆਪਣੇ ਦੇਸੀ ਤਰੀਕੇ ਨਾਲ ਕਰਨਾ ਹੈ। ਦੂਜੇ ਲੋਟ ਵੀ ਕਰ ਦੋ। ਐ ਨਹੀਂ। ਹੂੰ ਯਾ ਚਲੋ ਜੀ।
ਤੇ ਵੈਸੇ ਵੀ ਟੁੱਟ ਹੀ ਚੁੱਕਿਆ ਇਹ।
ਹੂੰ ਆਹ ਹੈ ਤਾਂ ਤਾਂ ਇਹਦਾ ਕਵਾੜਾ ਹੀ ਕਰਤਾ ਭਾਈ।
ਮੈਂ ਤਾਂ ਹੀ ਤਾਂ ਕਹਿ ਰਹੀ ਸੀ ਵੀ ਰਹਿਣ ਦੋ।
ਬਸ ਬਸ ਬਸ, ਰੁਕੋ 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 ਰੁਕੋ।
ਲਓ।
ਓ ਮਾਈ ਗॉड, ਇੰਨਾ ਟੇਸਟੀ, ਬਹੁਤ ਜ਼ਿਆਦਾ।
ਨਾ ਆ ਨਿੰਬੂ ਕੱਟ ਹੈ, ਨਿੰਬੂ ਠੀਕ ਹੈ। I'm going to put it down.
ਸਹੀ ਹੈ, ਐਨ ਬਿਲਕੁਲ ਸਹੀ ਹੈ। Check it, check it, ਦੇਖੋ।
ਮੈਂ ਇੱਧਰ ਚੁੱਕਿਆ ਸੀ।
ਹੂੰ
ਪਾਲਮਾ ਥੋੜਾ ਜਿਹਾ, ਜਸਟ ਅ ਬਿਟ।
ਹੂੰ ਪਲੋ। ਪਾਪਾ ਜੀ ਨੂੰ ਹੋਰ ਪੁੱਛੋ ਕਿ ਪਾਪਾ ਜੀ ਲੈ ਕੇ ਆਈਏ ਹੋਰ।
ਪੁੱਛ ਲਓ।
ਇੱਕ ਮਿੰਟ, ਪਾਪਾ ਜੀ ਨੂੰ ਪੁੱਛ ਕੇ ਆਈ। ਪਾਪਾ ਜੀ ਕਹਿੰਦੇ ਇੱਕ ਹੋਰ ਲੈ ਕੇ ਆ ਵਧੀਆ ਜਿਹਾ। ਚਲੋ,
ਫਿਰ ਪਾਪਾ ਜੀ ਨੂੰ ਬਣਾਵਾਂ।
ਮਟੀਰੀਅਲ ਘੱਟ ਪਾਓ। ਲੋ ਜੀ, ਪਾਪਾ ਜੀ ਲਈ ਬਣਾਈਏ ਹੁਣ ਇੱਕ ਹੋਰ।
ਪਾਪਾ ਲਈ ਰੱਖ ਦੋ, ਮੈਂ ਥੋੜਾ ਜਿਹਾ ਇੱਕ ਪਾਪਾ ਲਈ ਬਣਾ
ਹਾਂ, ਪਾਪਾ ਪਾਪਾ ਤੇ ਰੱਖ ਦਿਓ। Thank God, ਮੈਨੂੰ ਬਾਬਾ ਜੀ ਨੇ ਧੀ ਦਿੱਤੀ ਆ। ਹੁਣ ਮੈਨੂੰ ਥੋੜ੍ਹੀ ਜਿਹੀ ਰਸੋਈ ਤੇ ਛੁੱਟੀ ਮਿਲੂਗੀ। ਦਊਂਗੀ ਛੁੱਟੀ ਕਿ ਨਹੀਂ?
ਦੇ ਦਾਂਗੇ।
ਕੋਈ ਗੱਲ ਨਹੀਂ।
ਪਲਟਾਓ।
ਇੱਕਦਮ ਉਹ ਹੋ ਗਿਆ ਨਾ, ਕੋਈ ਗੱਲ ਨਹੀਂ, ਅਜੇ ਆਪਾਂ ਨਵੇਂ ਨਵੇਂ ਸ਼ੈਫ ਆ। ਇਹਨੂੰ ਨਾ ਤਵੇ ਦੇ ਉੱਪਰ ਕੱਟ ਦੇਣਾ ਮੇਰੇ ਹਿਸਾਬ ਨਾਲ, ਹਨਾ? ਲਓ ਜੀ, ਉਹ ਘੱਟ ਹੈ ਪੁੱਤ, ਗੈਸ ਤੇਜ਼ ਕਰੋ। ਚੰਗੇ ਤਰੀਕੇ ਨਾਲ ਰਾੜ ਦੋ ਉੱਤੇ ਨੂੰ। ਪਾਪਾ ਦੇ ਲਈ, ਪਾਪਾ ਦੇ ਆਏ ਤੇ ਬਣਾਈਏ। ਤੇ ਹੁਣ ਮੈਂ ਲੱਗੀ ਆਪਣੇ ਲਈ ਇੱਕ ਹੋਰ ਬਣਾਉਣ, ਬੇਟੀ ਨੂੰ ਭੇਜਤਾ। ਹੁਣ ਮੈਂ ਇੱਕ ਵਾਰੀ ਰੈਡੀ ਕਰਾਂ। ਤੇ ਲਓ ਜੀ, ਇੱਧਰ ਆਪਣੇ ਬ੍ਰੈਡ ਮੈਂ ਦੋ ਇਹਦੇ ਪਾਪਾ ਲਈ ਰੱਖਤੇ, ਮੈਂ ਕਿਹਾ ਉਹ ਖਾ ਲੈਣਗੇ ਆ ਕੇ, ਤੇ ਮੈਂ ਆਪਣੇ ਲਈ ਇੱਕ ਤਿਆਰ ਕੀਤਾ। ਬਹੁਤਾ ਵੀ ਨਹੀਂ ਖਾਣਾ, ਦੇਖੋ ਹਨਾ, ਜ਼ਿਆਦਾ ਹੋ ਜਾਣਾ ਫਿਰ। ਓ ਮਾਈ ਗੋਡ, ਇਹਨੂੰ ਕੀ ਹੋ ਗਿਆ? ਮੇਰੇ ਨਾਲ ਤਾਂ ਗੋਲ ਗੋਲੇ ਹੋ ਗਿਆ। ਮੈਂ ਤਾਂ ਕਿਹਾ ਇੱਕ ਚ ਬਣਾ ਕੇ ਦਿਖਾਉਂਦੀ ਤੁਹਾਨੂੰ। ਲਓ ਜੀ, ਮੇਰਾ ਵੀ ਹੋ ਗਿਆ ਤਿਆਰ ਤੇ ਮੈਂ ਵੀ ਖਾਵਾਂ। ਬਹੁਤ ਹੀ ਟੇਸਟੀ ਜਿਹਾ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ। ਮੇਰੀ ਬੇਟੀ ਲਈ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਅਸੀਂ ਰਫਲੀ ਬਣਾਇਆ ਵੀਡੀਓ, ਰਫਲੀ ਹੀ ਅਸੀਂ ਬਣਾਤੀ, ਪਾਤੀ, ਪਾਉਣ ਲੱਗੇ ਹਾਂ। ਤੇ ਐਸੇ ਤਰੀਕੇ ਨਾਲ ਲਾਈਕ ਜ਼ਰੂਰ ਕਰਕੇ ਜਾਏ, ਕਮੈਂਟ ਜ਼ਰੂਰ ਕਰਕੇ ਜਾਏ ਤੇ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਏ। Thank you ਜੀ।